ਨੀ ਆ ਜਾ ਤੈਨੂੰ ਸਾਹ ਦੇ ਨੀ ਧਾਗੇ ਚ ਪਰੋ ਲਵਾਂ।
ਹਰ ਵੇਲੇ ਦਿਲ ਮੇਰਾ ਦੁਖੀ ਦੁਖੀ ਰਹਿੰਦਾ ਸੀ। ਦਿਲਜੀਤ ਦੀ ਜਿੰਨੀ ਮੈंने ਸੋਚਿਆ ਉਹਦੇ ਬਾਰੇ ਵੀ ਮੇਰਾ ਨਾਮ ਜ਼ਰੂਰ ਲੈਣਗੇ ਉਹ, ਵੀ ਇੱਕ ਸਿੱਖ ਹਮੇਸ਼ਾ ਹਰ ਇੱਕ ਦਾ ਭਲਾ ਕਰਦੇ ਨੇ। ਮੇਰੇ ਉੱਤੇ ਅਹਿਸਾਨ ਦਲਜੀਤ ਤੁਹਾਡਾ ਹੋ ਗਿਆ। ਮਿੱਟੀ ਦੇ ਜ਼ਰਰੇ ਦੀ ਵੀ ਕੁਛ ਵੈਲਿਊ ਹੁੰਦੀ ਹੈ, ਮੇਰੀ ਕੋਈ ਵੈਲਿਊ ਨਹੀਂ, ਕਿਸੇ ਨੇ ਕੋਈ ਵੈਲਿਊ ਨਹੀਂ ਪਾਈ। ਬਾਗੋ ਬਾਗ ਹੋ ਗਿਆ ਵੀਹ ਸਾਲ ਬਾਅਦ ਦਿਲ। ਮੈਂ ਉਹਨਾਂ ਦਾ ਅਹਿਸਾਨ, ਉਹਨਾਂ ਦਾ ਸ਼ੁਕਰੀਆ ਅਦਾ ਲਫ਼ਜ਼ਾਂ ਨਾਲ ਨਹੀਂ ਕਰਨਾ ਚਾਹੁੰਦਾ।
ਨੀ ਆ ਜਾ ਤੈਨੂੰ ਸਾਹ ਦੇ ਨੀ ਧਾਗੇ ਚ ਪਰੋ ਲਵਾਂ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪੰਜਾਬੀ ਡਾਕ ਪੰਜ ਦੇ ਵਿੱਚ ਤੁਹਾਡਾ ਸਭ ਦਾ ਮੈਂ ਅਜਬੇਲਾ ਸਵਾਗਤ ਕਰਦਾ ਹਾਂ। Diljit Dosanjh ਨੇ ਇੱਕ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ, ਜਿਸ ਦੇ ਵਿੱਚ ਇੱਕ ਉਹ ਗਾਣਾ ਗਾਉਂਦੇ ਨਜ਼ਰ ਆ ਰਹੇ ਨੇ। ਇਸ ਗਾਣੇ ਦੇ ਕੁਝ ਬੋਲ ਇਦਾਂ ਨੇ ਕਿ ਆ ਜਾ ਤੈਨੂੰ ਸਾਹਾਂ ਦੇ ਧਾਗੇ 'ਚ ਪਰੋ ਲਵਾਂ। ਉਸ ਗਾਣੇ ਦੇ ਰਾਈਟਰ ਨੇ ਜਿਹੜੇ ਹਸੀਬ ਦਰਦ, ਅੱਜ ਵੀਹ ਸਾਲਾਂ ਬਾਅਦ ਇੱਕ ਵੀਡੀਓ ਸ਼ੇਅਰ ਕਰ ਰਹੇ ਨੇ, ਜਿਸ ਦੇ ਵਿੱਚ ਉਹ Diljit Dosanjh ਦਾ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸ਼ੇਅਰ ਕਰਦੇ ਉਹ ਭਾਵੁਕ ਹੋ ਗਏ। Diljit Dosanjh ਦੇ ਬਾਰੇ ਕਾਫੀ ਵੱਡੀਆਂ ਗੱਲਾਂ ਉਹਨਾਂ ਨੇ ਕਹੀਆਂ, Diljit Dosanjh ਦਾ ਧੰਨਵਾਦ ਕੀਤਾ। ਕਹਿੰਦੇ ਸਿੱਖ ਸਰਦਾਰ ਦੀ ਜਿਹੜੀ ਕੌਮ ਹੈ, ਪੰਜਾਬੀ ਕੌਮ, ਉਹ ਹਰ ਇੱਕ ਦੀ ਮਦਦ ਕਰਦੀ ਹੈ। ਉਹਨਾਂ ਨੇ ਇਸ ਵੀਡੀਓ ਦੇ ਵਿੱਚ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੋ ਦਿਲਜੀਤ ਭਾਜੀ ਨੇ ਮੇਰੇ ਤੇ ਅਹਿਸਾਨ ਕੀਤਾ ਹੈ, ਮੈਂ ਜ਼ਿੰਦਗੀ ਭਰ ਭੁੱਲ ਨਹੀਂ ਸਕਦਾ। ਇੱਕ ਟਾਈਮ ਉਹ ਸੀ ਕਿ ਮੇਰੇ ਕੋਲ ਇੰਨੇ ਵੀ ਪੈਸੇ ਨਹੀਂ ਸੀ ਕਿ ਮੈਂ ਆਪਣੇ ਬੱਚੇ ਦੀ ਡਿਲੀਵਰੀ ਦੇ ਖਰਚਾ ਕਰ ਸਕਾਂ, ਔਰ ਮੈਂ ਵੀਹ ਸਾਲ ਬਹੁਤ ਦਬਿਆ ਛੁਪਿਆ ਰਿਹਾ। ਇੱਕ ਮਿੱਟੀ ਦੇ ਜ਼ਰਰੇ ਦੀ ਵੀ ਕੁਛ ਵੈਲਿਊ ਹੁੰਦੀ ਹੈ, ਮੇਰੀ ਕੋਈ ਵੈਲਿਊ ਨਹੀਂ, ਕਿਸੇ ਨੇ ਕੋਈ ਵੈਲਿਊ ਨਹੀਂ ਪਾਈ। ਹਾਂ, ਅਗਰ ਕਿਸੇ ਵੇਲੇ ਰੱਬ ਦੇ ਬੰਦੇ ਨੇ, ਇੱਕ ਸਿੱਖ ਸਰਦਾਰ ਨੇ ਦਿਲਜੀਤ ਦੀ ਜਿੰਨੀ ਮੈंने ਸੋਚਿਆ ਉਹਦੇ ਬਾਰੇ ਵੀ ਮੇਰਾ ਨਾਮ ਜ਼ਰੂਰ ਲੈਣਗੇ ਉਹ, ਵੀ ਇੱਕ ਸਿੱਖ ਹਮੇਸ਼ਾ ਹਰ ਇੱਕ ਦਾ ਭਲਾ ਕਰਦੇ ਨੇ, ਉਹਨਾਂ ਨੇ ਉਸ ਤੋਂ ਵੱਧ ਕਰਕੇ ਦਿਖਾਇਆ। ਮੈंने ਤਾਂ ਉਹਨਾਂ ਨੂੰ ਕੈਪਸ਼ਨ ਦੀ ਆਪਸ਼ਨ ਕੀਤੀ ਸੀ, ਉਹਨਾਂ ਨੇ ਸਪੈਸ਼ਲ ਆਪਣੀ ਤਰਫ ਤੋਂ ਸਟੋਰੀ ਲਾ ਕੇ ਆਪਣਾ ਵੱਡੇ ਅੱਖਰਾਂ 'ਚ ਨਾਮ ਵੀ ਲਿਖਿਆ। ਮੈਂ ਉਹਨਾਂ ਦਾ ਅਹਿਸਾਨ, ਉਹਨਾਂ ਦਾ ਸ਼ੁਕਰੀਆ ਅਦਾ ਲਫ਼ਜ਼ਾਂ ਨਾਲ ਨਹੀਂ ਕਰਨਾ ਚਾਹੁੰਦਾ। ਮੈਂ ਉਹਨਾਂ ਦਾ ਸ਼ੁਕਰੀਆ ਅਦਾ ਗਲੇ ਲੱਗ ਕੇ, ਉਹਨਾਂ ਨੂੰ ਗਲੇ ਮਿਲ ਕੇ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਵੀ ਕਿੱਡਾ ਬੜਾ ਉਹਨਾਂ ਦਾ ਦਿਲ ਹੈ। ਉਹਨਾਂ ਨੇ ਕੈਪਸ਼ਨ 'ਚ ਹੀ ਨਾਮ ਨਹੀਂ ਪਾਇਆ, ਸਗੋਂ ਮਤਲਬ ਉਹਨਾਂ ਨੇ ਕੈਪਸ਼ਨ ਦੇ ਇਲਾਵਾ ਵੀ ਸਪੈਸ਼ਲ ਆਪਣੀ ਤਰਫ ਤੋਂ ਸਟੋਰੀ ਲਾ ਕੇ ਵੱਡੇ ਅੱਖਰਾਂ 'ਚ ਦਰਦ ਹਸੀਬ ਲਿਖਿਆ। ਔਰ ਮੇਰੀ ਖੂਬ ਤਮੰਨਾ ਹੈ ਬਹੁਤ, ਜਿਵੇਂ ਸਾਰੇ ਲੋਕਾਂ ਦੀ ਕਮੈਂਟਾਂ ਦੇ ਵਿੱਚ ਤਮੰਨਾ ਹੈ ਵੀ ਸਾਰੇ ਲੋਕ ਦਾ ਹੀ ਡਿਮਾਂਡ ਹੈ, ਉਸੇ ਤਰੀਕੇ ਨਾਲ ਮੇਰੀ ਤਮੰਨਾ ਹੈ ਕਿ ਪਲੀਜ਼ ਮੇਰਾ ਫੁੱਲ Song Diljit ਭਾਜੀ ਗਾਣ, ਮੈਨੂੰ ਬੜੀ ਖੁਸ਼ੀ ਹੋਊਗੀ, ਬਹੁਤ ਜ਼ਿਆਦਾ ਖੁਸ਼ੀ ਹੋਊਗੀ। ਜਿਉਂਦੇ ਰਹੋ ਦਿਲਜੀਤ ਭਾਜੀ, ਸਰਦਾਰ ਜੀ, ਕਿਆ ਬਾਤ ਹੈ, ਤੁਹਾਨੇ ਜ਼ਮੀਨ ਤੋਂ ਚੱਕ ਕੇ ਇਸ ਛੋਟੇ ਜਿਹੇ ਸ਼ਖਸ ਨੂੰ ਅਸਮਾਨੇ 'ਤੇ ਪਹੁੰਚਾ ਤਾ। ਮੈਂ ਮੇਰੇ ਦਿਲ ਦੇ ਜੋ ਜਜ਼ਬਾਤ ਨੇ, ਜੋ ਤੇਰੇ ਦਿਲ ਦੇ ਵਿੱਚ ਲਾਈਨਾਂ ਮੇਰੇ ਦਿਮਾਗ 'ਚ ਗੂੰਜ ਰਹੀਆਂ ਨੇ, ਮੇਰੇ ਰੋਮ ਰੋਮ 'ਚ ਵੱਜਦੀਆਂ ਨੇ, ਉਹ ਤੁਹਾਨੂੰ ਸੁਣਾ ਰਿਹਾ। ਹਰ ਵੇਲੇ ਦਿਲ ਮੇਰਾ ਦੁਖੀ ਦੁਖੀ ਰਹਿੰਦਾ ਸੀ, ਹਰ ਇੱਕ ਖਾਬ ਮੇਰਾ ਹੰਝੂਆਂ 'ਚ ਬਹਿੰਦਾ ਸੀ। ਮੇਰੇ ਉੱਤੇ ਅਹਿਸਾਨ ਦਿਲਜੀਤ ਤੁਹਾਡਾ ਹੋ ਗਿਆ, ਵੀਹ ਸਾਲ ਬਾਅਦ ਦਿਲ ਬਾਗੋ ਬਾਗ ਹੋ ਗਿਆ, ਵੀਹ ਸਾਲ ਬਾਅਦ ਦਿਲ ਬਾਗੋ ਬਾਗ ਹੋ ਗਿਆ।
ਸੁਰਜੀਤ ਖਾਨ ਦੇ ਵੱਲੋਂ ਗਾਇਆ ਗਿਆ ਇਹ ਗਾਣਾ ਆਜਾ ਤੈਨੂੰ ਸਾਹਾਂ ਦੇ ਧਾਗੇ 'ਚ ਪਰੋ ਲਵਾਂ, ਬਹੁਤ ਲੰਬੇ ਸਮੇਂ ਪਹਿਲਾਂ ਗਾਣਾ ਆਇਆ ਸੀਗਾ, ਜੋ ਕਿ ਸੁਪਰ ਹਿੱਟ ਗਾਣਾ ਪੰਜਾਬੀ ਸੀ ਇੰਡਸਟਰੀ ਦਾ। ਇਸ ਗਾਣੇ ਨੂੰ ਮੁੜ Diljit Dosanjh ਵੱਲੋਂ ਗਾਇਆ ਗਿਆ ਹੈ ਤੇ ਉਹਨਾਂ ਨੇ ਟਵੀਟ ਕਰਦਿਆਂ ਕੈਪਸ਼ਨ ਦੇ ਵਿੱਚ ਹਸੀਬ ਦਰਦ ਨੂੰ ਆਪਣਾ ਪੂਰਾ ਕ੍ਰੈਡਿਟ ਵੀ ਦਿੱਤਾ। ਇਸ ਦੇ ਉੱਤੇ ਹਸੀਬ ਦਰਦ ਦਾ ਕੀ ਪ੍ਰਤੀਕਰਮ ਸੀ, ਤੁਸੀਂ ਸੁਣਿਆ। ਉਸ ਦੇ ਵਿੱਚ ਵੀਡੀਓ ਦੇ ਵਿੱਚ ਉਹ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ। Diljit Dosanjh ਆਏ ਦਿਨ ਕਿਸੇ ਨਾ ਕਿਸੇ ਵੱਡੇ ਕਾਰਨਾਂ ਕਰਕੇ ਸਾਨੂੰ ਨਿਊਜ਼ਾਂ ਦੇ ਵਿੱਚ ਦਿਖਦੇ ਨੇ। ਹੁਣ ਪਿੱਛੇ ਜੀ ਉਹਨਾਂ ਦਾ ਇੱਕ ਇੰਡੀਆ ਟੂਰ ਵੀ ਆ ਰਿਹਾ ਛੇਤੀ, ਦਿਲ ਮਿਨਾਟੀ ਟੂਰ ਇੰਡੀਆ, ਜਿਸ ਦੀਆਂ ਕਿ ਟਿਕਟਾਂ ਦੇ ਲਈ Diljit Dosanjh ਕਾਫੀ ਚਰਚਾ ਦੇ ਵਿੱਚ ਰਹੇ ਸੀਗੇ। ਇੱਕ ਮਿੰਟ ਦੇ ਵਿੱਚ ਉਹਨਾਂ ਦੇ ਪੂਰੇ ਕਨਸਰਟ ਦੇ ਸੋਲਡ ਆਊਟ ਹੋਣ ਦੀ ਖਬਰਾਂ ਸਾਹਮਣੇ ਆਈਆਂ ਸੀਗੀਆਂ। ਤੁਸੀਂ Diljit Dosanjh ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ। ਅੱਗੇ ਦੀਆਂ ਪੰਜਾਬੀ ਇੰਡਸਟਰੀ ਦੀਆਂ ਵੱਡੀਆਂ ਖਬਰਾਂ ਦੇਖਣ ਦੇ ਵਾਸਤੇ ਦੇਖਦੇ ਰਹੋ punjabi daak five. ਧੰਨਵਾਦ, ਸਤਿ ਸ਼੍ਰੀ ਅਕਾਲ।